ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਦੋਂ ਵੀ ਸਾਡੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਅਸੀਂ ਘਬਰਾ ਜਾਂਦੇ ਹਾਂ। ਅਸੀਂ ਭੁੱਲ ਜਾਂਦੇ ਹਾਂ ਕਿ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਹੈ ਜੋ ਸਾਡੇ ਸਾਰੇ ਸੁੱਖ ਦੇਣ ਵਾਲਾ ਤੇ ਦੁੱਖ ਭੰਜਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਸਭ ਦੱਸਦੀ ਹੈ ਕਿ ਸਾਨੂੰ ਸੁੱਖ ਕਿਵੇਂ ਮਿਲ ਸਕਦੇ ਨੇ, ਸਾਡੇ ਦੁੱਖ ਕਿਵੇਂ ਖਤਮ ਹੋ ਸਕਦੇ ਨੇ। ਪਾਤਸ਼ਾਹ ਕਹਿੰਦੇ ਨੇ, ਹੋਵੈ ਸੁੱਖ ਘਣਾ ਦੈ ਧਿਆਈਐ, ਵੰਝੈ ਰੋਗਾਂ ਘਾਣ ਹਰ ਗੁਣ ਗਾਈਐ। ਦੈ ਪਰਮਾਤਮਾ ਪਰਮੇਸ਼ਰ ਕਹਿੰਦੇ, ਜਦੋਂ ਅਸੀਂ ਉਸ ਦਿਆਲੂ ਪਰਮੇਸ਼ਰ ਨੂੰ ਧਿਆਈਏ, ਉਹਨੂੰ ਧਿਆਉਣਾ ਕੀ ਹੈ? ਉਹਨੂੰ ਚੇਤੇ 'ਚ ਵਸਾਉਣਾ, ਉਹਨੂੰ ਆਪਣੀ ਯਾਦ ਵਿੱਚ ਵਸਾਉਣਾ। ਅਸੀਂ ਹੋਰ ਸਾਰਿਆਂ ਨੂੰ ਯਾਦ ਕਰਦੇ ਹਾਂ, ਪਰ ਉਹਨੂੰ ਯਾਦ ਕਰਨ ਦੇ ਲਈ ਅਸੀਂ ਆਲਸੀ ਬਣ ਜਾਂਦੇ ਹਾਂ। ਜੋ ਸੁੱਖਾਂ ਦਾ ਖਜ਼ਾਨਾ ਹੈ, ਜੋ ਪਰਮ ਆਨੰਦ ਹੈ, ਜੋ ਪਰਮ ਆਨੰਦ ਦਾ ਸੋਮਾ ਹੈ, ਜਿੱਥੇ ਆਨੰਦ ਕਦੇ ਖਤਮ ਨਹੀਂ ਹੁੰਦਾ, ਉਹ ਆਨੰਦ ਦੇਣ ਵਾਲਾ ਪਰਮੇਸ਼ਰ। ਵੰਝੈ ਰੋਗਾਂ ਘਾਣ, ਸਾਡੇ ਕਿੰਨੇ ਵੀ ਰੋਗ ਹੋਣ, ਕਿੰਨੇ ਦੁੱਖ ਤਕਲੀਫਾਂ ਹੋਣ, ਘਾਣ ਕਹਿੰਦੇ ਜਿੱਦਾਂ ਵੀ ਬਹੁਤ ਜ਼ਿਆਦਾ, ਉਸ ਪਰਮੇਸ਼ਰ ਦੇ ਗੁਣ ਗਾਇਆਂ, ਉਹਦੀ ਸਿਫਤ ਸਲਾਹ ਕਰਿਆ। ਸਾਡੇ ਵਿੱਚ ਹੁਣ ਇੱਕ ਇਹ ਵੀ ਹੋ ਜਾਂਦਾ ਕਿ ਅਸੀਂ ਕਹਿੰਦੇ ਹਾਂ ਕਿ ਵੀ ਸ਼ਾਇਦ ਜੇ ਕਿਤੇ ਕੋਈ ਸੰਗਤ ਹੈ ਵੀ ਉੱਥੇ ਕੀਰਤਨ ਹੁੰਦਾ, ਪੁੱਛਦੇ ਹਾਂ ਵੀ ਕੀਰਤਨ ਵੀ ਹੋਣਾ। ਕੀਰਤਨ ਤੋਂ ਭਾਵ ਹੈ ਪਰਮੇਸ਼ਰ ਦੀ ਕੀਰਤੀ, ਉਹਦੇ ਗੁਣ ਗਾਉਣੇ। ਕੀਰਤਨ ਤੋਂ ਭਾਵ ਸਿਰਫ ਇਹੀ ਨਹੀਂ ਹੈ ਜਿੱਥੇ ਹਾਰਮੋਨੀਅਮ ਦੇ ਨਾਲ, ਹੋਰ ਸਾਜ਼ਾਂ ਦੇ ਨਾਲ ਉਹਦੀ ਸਿਫਤ ਸਲਾਹ ਕੀਤੀ ਜਾ ਰਹੀ ਹੈ, ਸ਼ਬਦ ਗਾਇਨ ਹੋ ਰਿਹਾ। ਅਸੀਂ ਬਿਨਾਂ ਸਾਜ਼ਾਂ ਤੋਂ ਵੀ ਉਸ ਪਰਮੇਸ਼ਰ ਦੇ ਗੁਣ ਗਾ ਸਕਦੇ ਹਾਂ, ਕੀਰਤਨ ਕਰ ਸਕਦੇ ਹਾਂ। ਕੀਰਤਨ ਤੋਂ ਭਾਵ ਕੀਰਤੀ, ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ, ਉਸ ਪਰਮੇਸ਼ਰ ਦੇ ਗੁਣ ਗਾਉਣੇ। ਕਹਿੰਦੇ ਉਹਨੂੰ ਧਿਆਈਏ, ਮੇਰੇ ਪਾਤਸ਼ਾਹ ਕਹਿੰਦੇ ਉਸ ਪਰਮੇਸ਼ਰ ਨੂੰ ਧਿਆਈਏ, ਸਾਨੂੰ ਕਹਿੰਦੇ ਬੜਾ ਸੁੱਖ ਮਿਲਦਾ, ਘਣਾ ਬਹੁਤ ਜ਼ਿਆਦਾ। ਫਿਰ ਇੱਦਾਂ ਹੀ ਕਹਿੰਦੇ ਵੀ ਉਹਦੇ ਗੁਣ ਗਾਈਏ ਤਾਂ ਸਾਡੇ ਵੱਡੇ ਤੋਂ ਵੱਡੇ ਬਹੁਤ ਜ਼ਿਆਦਾ ਜਿੰਨੇ ਵੀ ਰੋਗ ਨੇ, ਦੁੱਖ ਨੇ, ਸਭ ਖਤਮ ਹੋ ਜਾਣਗੇ। ਅਸੀਂ ਉਸ ਪਰਮੇਸ਼ਰ ਦੇ ਦਰ ਤੇ ਮੰਗਤੇ ਬਣ ਜਾਈਏ ਕਿ ਸਾਨੂੰ ਆਪਣੀ ਸਿਫਤ ਸਲਾਹ ਬਖਸ਼, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼। ਪਾਤਸ਼ਾਹ ਸਾਨੂੰ ਸਭ ਕੁਛ ਉਹਦੇ ਦਰ ਘਰ ਦੀਆਂ ਗੱਲਾਂ ਦੱਸ ਰਹੇ ਨੇ ਬਾਣੀ ਰਾਹੀਂ, ਭਗਤ ਸਾਹਿਬਾਨ, ਗੁਰੂ ਸਾਹਿਬਾਨ, ਪਰ ਅਸੀਂ ਗੁਰੂ ਦੇ ਲੜ ਲੱਗਦੇ ਹੀ ਨਹੀਂ, ਗੁਰਬਾਣੀ ਨੂੰ ਸਮਝਦੇ ਹੀ ਨਹੀਂ, ਗੁਰਬਾਣੀ ਪੜ੍ਹਦੇ ਹੀ ਨਹੀਂ, ਸੁਣਦੇ ਹੀ ਨਹੀਂ, ਜੋ ਸਾਨੂੰ ਸਾਰੇ ਸੁੱਖ ਦੇਣ ਵਾਲੀ ਹੈ, ਦਿਵਾਉਣ ਵਾਲੀ ਹੈ, ਪਰਮੇਸ਼ਰ ਨਾਲ ਜੋੜਨ ਵਾਲੀ ਹੈ, ਨਾਮ ਨਾਲ ਜੋੜਨ ਵਾਲੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਗੁਰਬਾਣੀ ਪੜ੍ਹੀਏ, ਸੁਣੀਏ, ਸਮਝੀਏ, ਆਪਣੇ ਜੀਵਨ 'ਚ ਅਪਣਾਈਏ ਤੇ ਸੁੱਖ ਮਾਣੀਏ। ਸਾਡੇ ਸਾਰੇ ਦੁੱਖ, ਚਿੰਤਾ, ਰੋਗ, ਝੋਰੇ ਸਭ ਖਤਮ ਹੋ ਜਾਣਗੇ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।